ਅੱਜ ਅਸੀਂ ਇੱਕ ਗੰਭੀਰ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਜੀ। ਜੇ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਪਿਛਲੇ ਦਿਨੀਂ ਜਿਹੜੇ ਜੀ ਗੁਰਦਾਸਪੁਰ ਦੇ ਅਮਾਂ ਵਾਲੇ ਚੌਂਕ ਦੇ ਵਿੱਚ ਜਿਹੜਾ ਵਾ ਛੇ ਦੁਕਾਨਾਂ ਨੂੰ ਅੱਗ ਲੱਗ ਗਈ ਸੀ। ਸੋ ਬਹੁਤ ਵੱਡਾ ਨੁਕਸਾਨ ਜਿਹੜਾ ਵਪਾਰੀਆਂ ਦਾ ਹੋਇਆ ਜੀ, ਦੁਕਾਨਦਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜਿਹਨੂੰ ਲੈ ਕੇ ਜਿਹੜਾ ਵਾ ਜੀ ਗੁਰਦਾਸਪੁਰ ਦੇ ਹਰੇਕ ਵਿਅਕਤੀ ਨੇ ਜਿਹੜਾ ਹੈ ਦੁੱਖ ਜ਼ਾਹਿਰ ਕੀਤਾ ਜੀ। ਸੋ ਅੱਜ ਸ਼ਿਵ ਭੂਮੀ ਸੇਵਾ ਸਮਿਤੀ ਜਿਹੜੀ ਹੈ ਜੀ, ਉਹ ਇਹ ਟੀਮ ਜਿਹੜੀ ਹੈ ਲਗਾਤਾਰ ਉਪਰਾਲੇ ਜਿਹੜੀ ਹੈ ਜੀ ਗੁਰਦਾਸਪੁਰ 'ਚ ਵੱਡੇ ਵੱਡੇ ਕਰ ਰਹੀ ਹੈ। ਸੋ ਅੱਜ ਜਿਹੜੀ ਹੈ ਜੀ ਵਪਾਰ ਮੰਡਲ ਦੇ ਪ੍ਰਧਾਨ ਜੀ ਨੂੰ ਮਿਲਣ ਆਏ ਨੇ। ਸੋ ਗੱਲਬਾਤ ਕਰਦੇ ਹਾਂ ਵੀ ਕੀ ਵਿਸ਼ਾ ਵਾ ਅੱਜ ਦਾ ਔਰ ਕਿਉਂ ਅੱਜ ਜਿਹੜੇ ਸਾਰੇ ਇਕੱਠੇ ਹੋਏ ਨੇ ਜੀ। ਸੋ ਸਭ ਤੋਂ ਪਹਿਲਾਂ ਸੁਮਿਤ ਜੀ, ਤੁਸੀਂ ਦੱਸੋ, ਕਿਉਂਕਿ ਤੁਸੀਂ ਪ੍ਰਧਾਨ ਹੋ ਇਸ ਸੰਸਥਾ ਦੇ, ਕੀ ਕਾਰਨ ਇਹ ਬਣ ਗਿਆ?
ਸਭ ਨੂੰ ਪਹਿਲਾਂ ਤੇ ਜੈ ਸ਼੍ਰੀ ਰਾਮ ਜੀ। ਦੇਖੋ ਜੀ, ਪਹਿਲਾਂ ਤੇ ਪ੍ਰਧਾਨ ਵਾਲੀ ਕੋਈ ਗੱਲ ਨਹੀਂ, ਅਸੀਂ ਸਭ ਇੱਕ ਹੀ ਹਾਂ ਜੀ।
ਜੀ ਜੀ।
ਦੂਸਰਾ, ਜਦੋਂ ਪਿੱਛੇ ਜਿਹੇ ਜਿਹੜਾ ਭੀਸ਼ਮ ਅਗਨੀ ਕਾਂਡ ਹੋਇਆ, ਪੰਜ ਛੇ ਦੁਕਾਨਾਂ ਦਾ ਨੁਕਸਾਨ ਹੋਇਆ, ਤਾਂ ਮੈਂ, ਮੇਰੇ ਦੋਸਤ, ਕੁਝ ਫਰੈਂਡਸ, ਉਹਨਾਂ ਦਾ ਫੋਨ ਆਇਆ ਕਿ ਸੁਮੀਤ ਜੀ, ਇੱਕ ਵਾਰੀ ਆ ਕੇ ਵੇਖੀਏ। ਜੀ। ਤੇ ਜਦੋਂ ਮੈਂ ਇਹਨਾਂ ਨਾਲ ਗਿਆ ਤੇ ਇਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਸੀ ਕਿ ਪਹਿਲ ਦੇ ਆਧਾਰ ਤੇ ਇਹਨਾਂ ਦੀ ਮਦਦ ਕੀਤੀ ਜਾਵੇ। ਔਰ ਮੈਂ ਇਸ ਆਸ਼ਵਾਸਨ ਤੋਂ ਇੰਨਾ ਖੁਸ਼ ਹੋਇਆ। ਉਹਨਾਂ ਵਿੱਚੋਂ ਕੁਛ ਐਸਾਂ ਦੇ ਲੋਕ ਵੀ ਆਏ ਜਿਹੜੇ ਵਪਾਰੀ ਵੀ ਨਹੀਂ ਸੀ, ਜੀ। ਪਰ ਉਹਨਾਂ ਦਾ ਦਿਲ ਬੜਾ ਮਿਚਲਿਆ ਤੇ ਉਹਨਾਂ ਨੇ ਕਿਹਾ ਸੀ, ਅਸੀਂ ਤੁਹਾਡੀ ਸਹਾਇਤਾ ਕਰਾਂਗੇ। ਉਸੇ ਹੀ ਜੈ ਘੋਸ਼ ਨੂੰ ਅਸੀਂ ਕਰਦੇ ਹੋਏ ਅਸੀਂ ਇੱਕ ਉਪਰਾਲਾ ਪਿੱਛੇ ਜਿਹੇ ਵੀ ਕੀਤਾ ਸੀ ਤੇ ਅਸੀਂ ਫੇਰ ਐਤਕੀਂ ਮੈਂ ਪ੍ਰਧਾਨ ਹੋਣਾਂ ਨੂੰ ਕਿਹਾ ਸੀ ਕਿ ਮੈਂ ਕੁਛ ਫੰਡਸ ਇਕੱਠੇ ਕਰਾਂਗਾ, ਬਾਕੀ ਸਾਰੇ ਵਰਕ ਕਰ ਰਹੇ ਨੇ, ਅਸੀਂ ਵੀ ਇਕੱਠੇ ਕਰਾਂਗੇ। ਤੇ ਉਸ ਜਿਹੜਾ ਅਨੁਦਾਨ ਹੈ, ਉਹਦੇ ਵਿੱਚ ਅਸੀਂ ਅੱਜ ਜਿਹੜਾ ਸਾਡੇ 50,000 ਰੁਪਏ ਦੀ ਅਮਾਊਂਟ ਜਿਹੜੀ ਹੈ, ਅਸੀਂ ਉਸ ਸੇਵਾ ਵਿੱਚ ਪਾ ਰਹੇ ਹਾਂ। ਬਾਕੀ ਅਸੀਂ ਆਉਣ ਵਾਲੇ ਟਾਈਮ ਤੇ ਇੱਕ ਮਤਲਬ ਵੱਡੇ ਬਲ ਦੇ ਨਾਲ ਵਪਾਰ ਮੰਡਲ ਨੂੰ ਖੜ੍ਹਾ ਕਰਾਂਗੇ, ਜਿਹੜਾ ਕਿ ਕਦੀ ਵੀ ਕਿਸੇ ਬੰਦੇ ਨੂੰ ਵੀ, ਕਿਸੇ ਵੀ ਦੁਕਾਨਦਾਰ ਨੂੰ ਵਪਾਰ ਮੰਡਲ ਤੋਂ ਸਹਾਇਤਾ ਦੀ ਲੋੜ ਪਵੇ ਤੇ ਉਹਨੂੰ ਫੰਡ ਨਾ ਇਕੱਠਾ ਕਰਨਾ ਪਏ। ਉਹ ਆਉਣ ਵਾਲੇ ਟਾਈਮ ਤੇ ਪ੍ਰਧਾਨ ਸਾਹਿਬ ਤੁਹਾਨੂੰ ਖੁਦ ਹੀ ਦੱਸਣਗੇ, ਦਰਸ਼ਨ ਮਹਾਜਨ ਜੀ, ਕਿ ਉਹ ਕਿਸ ਤਰ੍ਹਾਂ ਕਰਨਗੇ। ਔਰ ਬਾਕੀ ਜਿਹੜੇ ਵੀ ਮੇਰੇ ਮੈਂਬਰਸ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਸਮਾਜ ਦਾ ਖਾਸ ਤੌਰ ਤੇ ਜਿਹੜਾ ਗੁਰਦਾਸਪੁਰ ਸਮਾਜ ਹੈ, ਹਰ ਵੇਲੇ ਕੰਮ ਆਉਂਦਾ ਹੈ, ਤੁਸੀਂ ਦੇਖਿਆ ਹੀ ਹੋਣਾ, ਹਰ ਫੀਲਡ ਵਿੱਚ ਸਾਡਾ ਸਹਿਯੋਗੀ ਹੈ।
ਨਹੀਂ, ਅਸੀਂ ਦੇਖਿਆ ਜੀ, ਅੱਜ ਤੱਕ ਤੁਸੀਂ ਜਿੰਨੇ ਵੀ ਉਪਰਾਲੇ ਕੀਤੇ ਆ ਭਾਜੀ, ਤੁਹਾਡੇ ਸ਼ਲਾਘਾਯੋਗ ਨੇ ਔਰ ਲੋਕ ਵੀ ਤੁਹਾਡਾ ਬਹੁਤ ਜ਼ਿਆਦਾ ਸਾਥ ਦਿੰਦੇ ਆ ਜੀ। ਸੋ ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਤੁਸੀਂ ਇੱਕ ਦੁਕਾਨ ਨੂੰ ਅੱਗ ਲੱਗੀ ਸੀ ਜੀ, ਪਲਾਈਵੁੱਡ ਦੀ ਦੁਕਾਨ ਸ਼ਾਇਦ ਸੀ, ਉੱਥੇ ਵੀ ਤੁਸੀਂ ਮਦਦ ਕੀਤੀ ਸੀ, ਹੈ ਨਾ? ਗਊਸ਼ਾਲਾ ਲਈ ਵੀ ਤੁਸੀਂ ਉਪਰਾਲਾ ਕੀਤਾ ਔਰ ਸ਼ਹਿਰ ਵਾਸੀ ਵੀ ਤੁਹਾਡਾ ਸਾਥ ਦਿੰਦੇ ਆ ਜੀ।
ਦੇਖੋ, ਮੈਂ ਕੋਈ ਵੀ ਦੇਖਿਆ ਵਾ, ਨਿਧੀ ਮਹਾਜਨ ਖੜ੍ਹੇ ਆ, ਡਾਕਟਰ ਜੋਗੇਸ਼ ਕੋਹਲੀ ਆ, ਸੁਰੇਸ਼ ਜੀ ਮੇਰੇ ਲਾਗੇ, ਰਜੇਸ਼ ਜੀ ਲਾਗੇ ਆ। ਦੇਖੋ, ਅਸੀਂ ਜਦੋਂ ਵੀ ਕੋਈ ਕੰਮ ਕਰਦੇ ਆ ਨਾ, ਸਾਰਿਆਂ ਨਾਲੋਂ ਵੱਡਾ ਜਿਹੜਾ ਬਲ ਆ, ਉਹ ਮੇਰੇ ਆਪਣੇ ਹੀ, ਮੇਰੇ ਜਿਹੜੇ ਦੋਸਤ ਆ, ਉਹ ਦਿੰਦੇ ਆ। ਬਿਲਕੁਲ। ਫਿਰ ਸਮਾਜ ਆਪਣੇ ਆਪ ਇਕੱਠਾ ਹੁੰਦਾ ਜਾਂਦਾ ਔਰ ਸਮਾਜ ਦਾ ਫਿਰ ਜਿਹੜਾ ਰੂਪ ਹੈ ਨਾ, ਉਹ ਸੰਗਠਨ ਬਣ ਜਾਂਦਾ। ਸੰਗਠਨ ਤੋਂ ਹੀ ਅਸੀਂ ਮਦਦ ਕਰਦੇ ਹਾਂ। ਕੋਈ ਵੀ ਫੀਲਡ ਆ, ਇਹ ਤੇ ਵਪਾਰ ਦਾ ਫੀਲਡ ਹੈ, ਕੋਈ ਵੀ ਫੀਲਡ ਹੈ, ਚਾਹੇ ਮੈਡੀਕਲ ਹੈ, ਚਾਹੇ ਸਿੱਖਿਆ ਵਾ, ਅਸੀਂ ਹਰ ਖੇਤਰ ਵਿੱਚ ਅਸੀਂ ਉਹਨਾਂ ਦੇ ਮਦਦਗਾਰ ਬਣਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਮੇਰਾ ਇੱਕੋ ਹੀ ਸੰਦੇਸ਼ ਹੈ, ਆਓ ਸਾਰੇ ਮਦਦਗਾਰ ਬਣੀਏ।
ਬਿਲਕੁਲ, ਬਿਲਕੁਲ, ਸ਼ੁਕਰੀਆ ਜੀ। ਸੋ ਪ੍ਰਧਾਨ ਜੀ ਸਾਡੇ ਨਾਲ ਨੇ। ਪ੍ਰਧਾਨ ਜੀ, ਕਿਤੇ ਨਾ ਕਿਤੇ ਵੱਡਾ ਉਪਰਾਲਾ ਵਾ ਜੀ, ਸ਼ਿਵ ਭੂਮੀ ਸੇਵਾ ਸਮਿਤੀ ਨੇ ਜਿਹੜਾ ਇਹ ਬੀੜਾ ਉਠਾਇਆ ਵਾ, ਕਿਤੇ ਨਾ ਕਿਤੇ ਸ਼ਲਾਘਾਯੋਗ ਆ ਭਾਜੀ ਇਹ।
ਨਹੀਂ, ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਇਸ ਟਾਈਮ ਦੇ ਉੱਤੇ ਜੋ ਵਪਾਰ ਮੰਡਲ ਦੇ ਸਹਿਯੋਗ ਕਰਨ ਵਿੱਚ ਜਿਹੜੀਆਂ ਸੰਸਥਾਵਾਂ ਅੱਗੇ ਆਈਆਂ ਨੇ, ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਔਰ ਆਸ ਕਰਦਾ ਕਿ ਇਹੋ ਜਿਹੇ ਪਰਮਾਤਮਾ ਕਿਤੇ ਇਹੋ ਜਿਹੇ ਕਾਂਡ ਸਾਨੂੰ ਨਾ ਦੇਖਣੇ ਪੈਣ। ਪਰ ਫਿਰ ਵੀ ਸਾਡਾ ਸਮਾਜ ਗੁਰਦਾਸਪੁਰ ਦੇ ਵਿੱਚ ਛੋਟਾ ਜਿਹਾ ਸ਼ਹਿਰ ਹੈ, ਅਸੀਂ ਇੱਕ ਦੂਸਰੇ ਦੇ ਨਾਲ ਬੜੇ ਪਿਆਰ ਨਾਲ ਰਹਿੰਦੇ ਹਾਂ। ਜੋ ਇਹ ਅਗਨੀ ਕਾਂਡ ਹੋਇਆ, ਸਾਡੇ ਸਾਰੇ ਮਨ ਬੜੇ ਝੰਜੋੜੇ ਗਏ ਨੇ, ਕਿਉਂਕਿ ਹਰ ਦੁਕਾਨਦਾਰ ਦੇ ਜਿੰਨੀ ਵੀ ਰਾਸ ਉਹਦੀ ਦੁਕਾਨਾਂ 'ਚ ਹੁੰਦੀ ਹੈ ਔਰ ਛੋਟੇ ਦੁਕਾਨਦਾਰ ਹੈ ਔਰ ਪਰਿਵਾਰ ਪਾਲਣੇ ਅੱਜ ਕੱਲ੍ਹ ਕਾਰੋਬਾਰ ਦੇ ਵਿੱਚ ਬਹੁਤ ਔਖੇ ਹੋ ਗਏ ਨੇ, ਕਿ ਸਾਡਾ ਬਿਜ਼ਨਸ ਜਿੰਨੇ ਵੀ ਮਾਲ ਖਿੱਚ ਕੇ ਲੈ ਗਿਆ ਜਾਂ ਔਨਲਾਈਨ ਲੈ ਗਿਆ, ਸਾਡੇ ਵਪਾਰੀਆਂ ਨੂੰ ਅੱਗੇ ਬੜੀ ਮਾਰ ਵੱਜੀ ਹੈ। ਪਰ ਮੈਂ ਐਜ ਏ ਪ੍ਰੈਜ਼ੀਡੈਂਟ ਵਪਾਰ ਮੰਡਲ ਮੈਂ ਬਹੁਤ ਲੜਾਈ ਲੜ ਰਿਹਾ ਮੈਂ ਇਹਨਾਂ ਦੀਆਂ ਜਿਹੜੀਆਂ ਸਹੂਲਤਾਂ ਵਾਸਤੇ, ਬਿਜਲੀ ਦੇ ਵਿੱਚ ਜਾਂ ਪੈਨਸ਼ਨ ਜਾਂ ਹੋਰ ਵੀ ਕਈ ਮੁੱਦੇ ਨੇ ਸਾਡੇ। ਪਰ ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਕੋਈ ਕੰਮ ਔਖਾ ਨਹੀਂ ਗਾ, ਸਿਰਫ ਐਫਰਟ ਕਰਨਾ ਪੈਂਦਾ। ਅਸੀਂ ਪਹਿਲਾਂ ਵੀ ਕੋਈ ਕਾਂਡ ਹੋਇਆ ਸੀ, ਆਪਾਂ ਉਹਦੀ ਹੈਲਪ ਕੀਤੀ ਸੀ, ਚੰਦ ਬੰਦਿਆਂ ਕੋਲ ਪੈਸੇ ਲੈ ਕੇ, ਹਰ ਬੰਦੇ ਕੋਲ ਨਹੀਂ ਜਾਇਆ ਜਾਂਦਾ। ਪਰ ਅੱਜ ਵੀ ਅਸੀਂ ਜੋ ਇਹ ਸਾਡੇ ਸੁਮਤ ਜੀ ਦੀ ਪੂਰੀ ਟੀਮ, ਸ਼ਿਵ ਭੂਮੀ ਸੇਵਾ ਸਮਿਤੀ ਵੱਲੋਂ ਮੈਨੂੰ ਜੋ 50,000 ਰੁਪਏ ਵਪਾਰ ਮੰਡਲ ਨੂੰ ਅੱਜ ਉਹ ਮਿਲਿਆ ਵਾ, ਔਰ ਮੈਂ ਇਹ ਗੱਲ ਮਹਿਸੂਸ ਕਰਦਾ ਕਿ ਇਹ ਮੈਂ ਇਕੱਲਾ ਨਹੀਂ ਆ, ਅੱਜ ਮੈਨੂੰ ਸਾਰਾ ਸ਼ਹਿਰ ਹੀ ਵਪਾਰ ਮੰਡਲ ਲੱਗਣ ਲੱਗ ਪਿਆ, ਕਿਉਂਕਿ 2 ਦਿਨ ਪਹਿਲਾਂ ਹੀ ਗਗਨ ਮਹਾਜਨ ਜੀ ਵੀ ਮੈਨੂੰ ਬਹੁਤ ਵੱਡੀ ਰਾਸ਼ੀ ਜਿਹੜੀ ਉਹ ਦੇ ਕੇ ਗਏ ਨੇ। ਉਹਦੇ ਨਾਲ ਮੇਰਾ ਭਾਰ ਹਲਕਾ ਹੋ ਗਿਆ। ਦੇਖੋ, ਦੁਕਾਨਾਂ ਉਹੀ ਨੇ, ਉੱਥੇ ਹੀ ਸੁਮਤ ਜੀ ਜਾਣਾ, ਉੱਥੇ ਹੀ ਗਗਨ ਜੀ ਹੋ ਕੇ ਆਏ, ਉੱਥੇ ਅਸੀਂ ਜਾਣਾ, ਪਰ ਇਹਦੇ ਨਾਲ ਮੇਰਾ ਕੰਮ ਥੋੜ੍ਹਾ ਆਸਾਨ ਹੋ ਗਿਆ। ਜਿੱਥੇ ਮੈਂ 150 ਦੁਕਾਨ ਘੁੰਮਣੀ, ਉੱਥੇ ਮੈਨੂੰ 50 ਦੁਕਾਨਾਂ ਘੁੰਮ ਕੇ ਮੇਰਾ ਜਿਹੜਾ ਟਾਰਗੇਟ ਪੂਰਾ ਹੋ ਗਿਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨਾ ਸਾਡੀ ਅਮਾਊਂਟ ਇਕੱਠੀ ਹੋਈ ਹੈ, ਉਹਨੂੰ ਅਸੀਂ ਟੋਟਲ ਅਕਾਊਂਟ ਕਰਕੇ ਜੋ ਹੋਏਗਾ ਅਸੀਂ ਜਿੰਨੇ ਦੁਕਾਨਦਾਰਾਂ ਨੂੰ ਵੰਡ ਕੇ ਦੇਵਾਂਗੇ, ਜਿੰਨਾ ਜਿੰਨਾ ਕਿਸੇ ਦਾ ਨੁਕਸਾਨ ਹੋਇਆ ਸੀ ਭਰਪਾਈ ਉਹਦੇ ਮੁਤਾਬਕ ਆਪਾਂ ਕਰਾਂਗੇ। ਔਰ ਆਸ ਕਰਦੇ ਹਾਂ ਕਿ ਪਰਮਾਤਮਾ ਨਾ ਕਰੇ ਇਹੋ ਜਿਹੀ ਕੋਈ ਘਟਨਾ ਸਾਡੇ ਸ਼ਹਿਰ 'ਚ ਹੋਵੇ। ਜੇ ਫਿਰ ਵੀ ਇਹ ਇੱਕ ਜ਼ਿੰਦਗੀ ਦਾ ਇੱਕ ਕੁਦਰਤ ਦਾ ਇੱਕ ਨਿਯਮ ਹੈ ਕਿ ਸੁੱਖ ਦੁੱਖ ਨਾਲ ਨਾਲ ਆਉਂਦੇ ਆ। ਜੇ ਕਿਸੇ ਫਿਰ ਵੀ ਵਪਾਰੀ ਦੇ ਉੱਤੇ ਕੋਈ ਐਦਾਂ ਦੀ ਘਟਨਾ ਆਉਂਦੀ ਹੈ, ਵਪਾਰ ਮੰਡਲ ਉਹਨਾਂ ਦੇ ਨਾਲ ਦਿਲੋਂ ਖੜ੍ਹਾ, ਚਟਾਨ ਦੀ ਤਰ੍ਹਾਂ ਖੜ੍ਹਾ। ਜੋ ਸਾਡੇ ਕੋਲ ਪੂਰੀ ਭਰਪਾਈ ਤਾਂ ਨਹੀਂ ਕਰ ਸਕਦੇ, ਲੇਕਿਨ ਆਪਾਂ ਕਿਸੇ ਜ਼ਖਮ 'ਤੇ ਮਲ੍ਹਮ ਲਾਉਣ ਜੋਗੇ ਤਾਂ ਹੈਗੇ ਹਾਂ। ਕਿਸੇ ਦੀ ਪੂਰੇ ਭਰਪਾਈ ਨਹੀਂ ਕਰਦੇ, ਲੇਕਿਨ ਕਿਸੇ ਨੂੰ ਰਿਲੀਫ ਦੇਣ ਜੋਗੇ ਹੈਗੇ ਵੀ ਲੈ ਸੱਜਣਾ, ਆਪਣੇ ਪੈਰਾਂ 'ਤੇ ਖੜ੍ਹਾ ਹੋ। ਇਸ ਕਰਕੇ ਮੈਂ ਇਹ ਸੇਵਾ ਸਮਿਤੀ ਜਿਹੜੀ ਸ਼ਿਵ ਭੂਮੀ ਸੇਵਾ ਸਮਿਤੀ, ਇਹਨਾਂ ਦੇ ਜਿਹੜੇ ਪ੍ਰਧਾਨ ਨੇ ਆਪਣੇ ਸੁਮਤ ਜੀ ਜਾਂ ਪੂਰੀ ਟੀਮ ਹੈਗੀ ਹੈ, ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਵੀ ਕਰਦਾ, ਆਸ ਕਰਦਾ ਕਿ ਇਸੇ ਤਰ੍ਹਾਂ ਹੀ ਇਹ ਰਲ ਮਿਲ ਕੇ ਆਪਾਂ ਇੱਕ ਦੂਸਰੇ ਦਾ ਸਾਥ ਦਈਏ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਕਿਸੇ ਦੀ ਦੁੱਖ ਪੀੜਾ ਨੂੰ ਸਮਝਦੇ ਉਹਨਾਂ ਨੂੰ ਆਪਾਂ ਘੱਟ ਕਰ ਸਕੀਏ। ਇੰਨਾ ਕਹਿੰਦਾ ਤੁਹਾਡੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ ਵਾ। ਔਰ ਮੈਂ ਤਾਂ ਓਨਲੀ ਵਪਾਰ ਮੰਡਲ ਨਾਲ ਜੁੜਿਆ ਦਾ, ਪਰ ਇਹਨਾਂ ਦਾ ਤਾਂ ਬਹੁਤ ਵੱਡਾ ਉਪਰਾਲਾ ਜੀ। ਇਹ ਤਾਂ ਲੋਕਾਂ ਦੇ ਇਲਾਜ ਵਾਸਤੇ ਵੀ ਅੱਗੇ ਜਾਂਦੇ ਜੇ, ਇਹ ਲੋਕਾਂ ਦੇ ਉੱਤੇ ਕੋਈ ਹੋਰ ਤਰ੍ਹਾਂ ਦੀਆਂ ਮੁਸੀਬਤਾਂ ਵੀ ਆਉਂਦੀਆਂ, ਇਹਨਾਂ ਦਾ ਤੇ ਮੈਂ ਜੋ ਇਹਨਾਂ ਦੀ ਵਰਕਿੰਗ ਹੈਗੀ ਆ, ਅਸੀਂ ਉਹ ਬਹੁਤ ਪ੍ਰਭਾਵਿਤ ਹੈ ਇਹਨਾਂ ਤੋਂ, ਕਿਉਂਕਿ ਇਹ ਇਮਾਨਦਾਰੀ ਦਾ ਜਿਹੜਾ ਬੰਦਾ ਕੰਮ ਕਰਦਾ, ਮੇਰਾ ਖਿਆਲ ਨਹੀਂ ਉਹਨੂੰ ਕੋਈ ਕਿਸੇ ਚੀਜ਼ ਦੀ ਕਮੀ ਹੋਵੇ। ਜੇ ਇਹ ਤੁਰੇ ਨੇ, ਜੇ ਮੈਨੂੰ ਵੀ 24-25 ਸਾਲ ਹੋ ਗਿਆ ਵਪਾਰ ਮੰਡਲ ਦੇ ਨਾਲ, ਆਪਾਂ ਇਮਾਨਦਾਰੀ ਨਾਲ ਲੱਗੇ ਹਾਂ। ਦੇਖੋ, ਗੱਲਾਂ ਕਰਨ ਦੀ ਜਿਹੀ ਪਰਵਾਹ ਨਹੀਂ ਕਰਦੇ ਕਦੀ। ਦੇਖੋ, ਜੇ ਤੁਸੀਂ ਚੱਲਣਾ ਵਾ, ਪਿੱਛੋਂ ਬਹੁਤ ਕੁਛ ਹੋਣਾ ਵਾ।
ਪਰ ਤੁਸੀਂ ਇਮਾਨਦਾਰੀ ਨਾਲ ਕੰਮ ਕਰੋ, ਐਫਰਟ ਕਰੋ, ਤੁਹਾਨੂੰ ਕਦੀ ਮੁਸ਼ਕਲ ਨਹੀਂ ਆਏਗੀ। ਅੱਜ ਵੀ ਸਾਨੂੰ ਪੈਸੇ ਇਕੱਠੇ ਕਰਨ ਵਿੱਚ ਕੋਈ ਮੁਸ਼ਕਲ ਨਹੀਂ ਆ ਰਹੀ, ਕਿਉਂਕਿ ਅਸੀਂ ਚੰਦ ਬੰਦਿਆਂ ਕੋਲ ਜਾ ਰਹੇ ਹਾਂ। ਅਸੀਂ ਕਿਸੇ ਕੋਲ 5000 ਲੈ ਰਹੇ ਹਾਂ, ਕਿਸੇ ਕੋਲ 10,000 ਲੈ ਰਹੇ ਹਾਂ, ਕਿਸੇ ਕੋਲ ਅਸੀਂ 100 ਰੁਪਈਆ ਜਾਂ 200 ਰੁਪਈਆ ਅਸੀਂ ਨਹੀਂ ਮੰਗ ਰਹੇ। ਕੋਈ ਜਿੰਨੇ ਥੋੜ੍ਹੇ ਬੰਦਿਆਂ ਕੋਲ ਪੈਸੇ ਕਲੈਕਟ ਕਰਾਂਗੇ ਨਾ, ਓਨਾ ਹੀ ਸਾਨੂੰ ਜਿਹੜਾ ਵਾ ਸੌਖਾ ਰਹੇਗਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਪੈਸੇ ਇਕੱਠੇ ਕੀਤੇ ਆ, ਇਹਨੂੰ ਆਪਾਂ ਇੱਕ ਮੀਟਿੰਗ ਕਰਾਂਗੇ। ਪਹਿਲਾਂ ਤਾਂ ਅਸੀਂ ਆਪਣੀ ਮੀਟਿੰਗ ਕਰਾਂਗੇ, ਜਿੱਦਾਂ ਸੁਮਨ ਜੀ ਨੇ ਸਾਡਾ ਸਾਥ ਦਿੱਤਾ, ਗਗਨ ਜੀ ਨੇ ਸਾਡਾ ਸਾਥ ਦਿੱਤਾ, ਜਿਹੜੇ ਸਾਡੇ ਮੇਰੇ ਨਾਲ ਜੁੜੇ ਹੋਏ ਵਪਾਰੀ ਲੋਕ, ਅਸੀਂ ਪਹਿਲਾਂ 10-10 ਹਜ਼ਾਰ ਰੁਪਇਆ ਕੋਲੋਂ ਪਾ ਕੇ ਚੱਲੇ ਹਾਂ, ਕਿਉਂਕਿ ਜਦੋਂ ਕੋਈ ਵੀ ਕੰਮ ਕਰਨਾ ਹੋਵੇ ਨਾ, ਅਸੀਂ ਮੇਰੇ 8 ਸਾਥੀ ਬੈਠੇ ਸੀ, ਮੈਂ ਕਿਹਾ ਯਾਰ ਆਪਾਂ ਮਦਦ ਕਰਨੀ ਹੈ। ਸਭ ਤੋਂ ਪਹਿਲਾਂ 10,000 ਰੁਪਇਆ ਮੈਂ ਫੜਾਇਆ, ਮੇਰੇ ਸਾਥੀ ਰੰਜੂ ਜੀ ਨੇ, ਅੰਜੇ ਜੀ ਨੇ, ਜਿੰਨੇ ਬੰਦੇ ਬੈਠੇ ਸੀ, ਸਾਰਿਆਂ 10-10 ਹਜ਼ਾਰ ਕਰਕੇ 70-80 ਹਜ਼ਾਰ ਰੁਪਇਆ ਮੌਕੇ 'ਤੇ ਇਕੱਠਾ ਕੀਤਾ। ਉਹਦਾ ਸਾਡਾ ਜਿਹੜਾ ਹੋਰ ਸਾਡਾ ਉਤਸ਼ਾਹ ਵੱਧ ਗਿਆ ਵੀ ਲੈ ਵੀ ਇਹ ਤੇ ਅਸੀਂ ਘਰੋਂ ਲੈ ਕੇ ਨਹੀਂ ਤੁਰ ਪਏ ਹਾਂ। ਅਤੇ ਇਸ ਕਰਕੇ ਜਦੋਂ ਕੋਈ ਸੇਵਾ ਕਰਨੀ ਹੋਵੇ ਨਾ, ਤੇ ਉਹਦੇ ਵਿੱਚ ਮੇਰਾ ਖਿਆਲ ਹੈ ਦੁਨੀਆ ਦੀ ਕੋਈ ਮੁਸ਼ਕਿਲ ਨਹੀਂ ਆਉਂਦੀ। ਇਹ ਇੱਕ ਸਾਡੀ ਸੇਵਾ ਕਿ ਉਹ ਸਮਾਜ ਨੂੰ ਜੋੜਨ ਵਾਸਤੇ, ਸਮਾਜ ਦੇ ਨਾਲ ਉਹ ਜਿਹੜੇ ਦਾ ਨੁਕਸਾਨ ਹੋਇਆ ਉਹਨਾਂ ਨੂੰ ਵੀ ਮਹਿਸੂਸ ਹੋਵੇ ਨਹੀਂ ਅਸੀਂ ਇਕੱਲੇ ਨਹੀਂ ਹਾਂ, ਸਾਡੇ ਨਾਲ ਸਮਾਜ ਹੈਗਾ। ਤੇ ਇਸ ਕਰਕੇ
ਪ੍ਰਧਾਨ ਜੀ, ਇੱਕ ਚੀਜ਼ ਮੈਨੂੰ ਦੱਸਿਓ ਵੀ ਜਿਸ ਤਰ੍ਹਾਂ ਅਸੀਂ ਦੇਖਿਆ ਵੀ ਇਹ ਜਿਹੜੀ ਅਗਨੀਕਾਂਡ ਹੋਇਆ ਵਾ, ਇਹਦੇ ਵਿੱਚ ਫਾਇਰ ਜੰਤਰ ਜਿਹੜੇ ਸੀ ਉਹਨਾਂ 'ਚ ਵੀ ਕਿਤੇ ਨਾ ਕਿਤੇ ਕਮੀ ਪਾਈ ਗਈ ਹੈ ਜੀ। ਕਿਉਂ ਨਾ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦੇ ਪ੍ਰੋਪਰ ਇੰਤਜ਼ਾਮ ਹੋਣ ਵੀ ਜਿਹੜਾ ਕਿਸੇ ਨੂੰ ਦਿੱਕਤ ਕੋਈ ਆਏ ਨਾ ਆਏ, ਜੇਕਰ ਅੱਗ ਲੱਗਦੀ ਵੀ ਆ ਤਾਂ ਉਹਦਾ ਹੱਲ ਵੀ ਜਿਹੜਾ ਮੌਕੇ 'ਤੇ ਹੋ ਸਕੇ ਜੀ।
ਦੇਖੋ, ਮੈਨੂੰ ਵੀ ਪਤਾ ਲੱਗਾ ਉਸ ਦਿਨ ਮੈਂ ਜਿਸ ਦਿਨ ਇਹ ਅਗਨੀਕਾਂਡ ਹੋਇਆ, ਮੈਂ ਅੰਮ੍ਰਿਤਸਰ ਸੀ। ਮੈਨੂੰ ਨੌ ਵੱਜ ਕੇ ਕੋਈ 28-30 ਮਿੰਟ, 9:30 ਵਜੇ ਫੋਨ ਆਇਆ ਬਾਜ਼ਾਰ ਦੇ ਵਿੱਚੋਂ ਵੀ ਤੁਸੀਂ ਇਸ ਤਰ੍ਹਾਂ ਅੰਕਲ ਜੀ ਇੱਦਾਂ ਅੱਗ ਲੱਗੀ ਹੈ। ਮੈਂ ਕਿਹਾ ਬੇਟੇ ਮੈਂ ਤਾਂ ਅੰਮ੍ਰਿਤਸਰ ਹਾਂ, ਪਰ ਮੇਰਾ ਬੇਟਾ ਸੀ, ਮੈਂ ਇਹਨੂੰ ਕਿਹਾ ਵੀ ਕਾਕਾ ਜਾਓ ਉੱਥੇ, ਕਿਉਂਕਿ ਆਮ ਲੋਕ ਤੇ ਲੋਕ ਜਦੋਂ ਵੇਖਦੇ ਨੇ ਵੀ ਕਈ ਵਾਰੀ ਕਈ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਹੜੇ ਵੀ ਉਸ ਗੱਲ ਨੂੰ ਵੇਖਦੇ ਵੀ ਪ੍ਰਧਾਨ ਕਿੱਥੇ ਆ ਜਾਂ ਫਲਾਣਾ ਕਿੱਥੇ ਆ। ਅਤੇ ਜਦ ਮੈਂ ਬੇਟੇ ਨੂੰ ਕਿਹਾ, ਬੇਟਾ ਆਪਣੇ ਸਾਥੀਆਂ ਨਾਲ ਉੱਥੇ ਗਿਆ ਵੀ ਰਾਤੀ 2 ਵਜੇ ਤੱਕ ਉੱਥੇ ਰਹੇ ਨੇ। ਪਰ ਮੇਰਾ ਮਤਲਬ ਕਹਿੰਦਾ ਜਿਹੜੀ ਤੁਸੀਂ ਫਾਇਰ ਬ੍ਰਿਗੇਡ ਦੀ ਗੱਲ ਕੀਤੀ ਹੈ, ਉਸ ਦਿਨ ਇਮੀਡੀਏਟਲੀ ਕੋਈ ਧਾਰੀਵਾਲ ਵੀ ਸੁਣਿਆ ਕੋਈ ਅੱਗ ਲੱਗੀ ਦੀ ਸੀ, ਉਹਦੀ ਮੇਨ ਗੱਡੀ ਉੱਥੇ ਚੱਲ ਗਈ, ਕੁਛ ਇਹ ਪਾਈਪ ਦੀ ਪ੍ਰੈਸ਼ਰ ਦੀ ਕੋਈ ਕਮੀ ਰਹਿ ਗਈ ਹੈ।
ਆਪ ਮੌਕੇ 'ਤੇ ਦੱਸ ਰਹੇ ਵੀ ਉਹ ਉਹਨਾਂ ਕੋਲ ਬਣੀ ਨਹੀਂ ਗੱਲ ਜੀ, ਉਹ ਲੀਕੇਜ ਹੋ ਰਹੀ ਸੀ ਕੁਝ।
ਬਣੀ ਨਹੀਂ ਗੱਲ ਬਣੀ, ਹਾਂ ਲੀਕ ਪ੍ਰੈਸ਼ਰ ਪਾਈਪ ਜਿਹੜੀ ਉਹ ਫਟੀ ਸੀ ਜਾਂ ਪ੍ਰੈਸ਼ਰ ਨਹੀਂ ਬਣਿਆ, ਅਤੇ ਉਹਦੇ ਨਾਲ ਆਪਾਂ ਮੇਰਾ ਖਿਆਲ ਆ ਵੀ ਇਹ ਜਿਹੜੇ ਸਾਡੇ ਕਮੇਟੀ ਦੇ ਪ੍ਰਧਾਨ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਵੀ ਅੱਗੇ ਤੋਂ ਇਹ ਜਿਹੜੀ ਸ਼ਹਿਰ ਤੋਂ ਛੋਟਾ ਜਿਹਾ ਸ਼ਹਿਰ ਹੈ ਅਤੇ ਨਾਲੇ ਅਸੀਂ ਹੈੱਡਕੁਆਟਰ 'ਚ ਬੈਠੇ ਹਾਂ, ਅਤੇ ਜੇ ਸਾਡੇ ਹੈੱਡਕੁਆਟਰ ਦੇ ਵਿੱਚ ਇੱਦਾਂ ਦੀਆਂ ਗੱਡੀਆਂ ਦਾ ਕੋਈ ਅਸਰ ਹੈਗਾ ਤਾਂ ਇਹ ਗੱਲ ਗਲਤ ਹੈਗਾ ਵਾ। ਉਹਨਾਂ ਨੇ ਇਮੀਡੀਏਟਲੀ ਕਿਹਾ ਵੀ ਜੇ ਕੋਈ ਕਮੀ ਪੇਸ਼ੀ ਰਹੀ ਤਾਂ ਇਹ ਦੁਬਾਰਾ ਕੰਪਲੇਂਟ ਨਹੀਂ ਹੈਗੀ। ਆਪਾਂ ਉਹਨਾਂ ਦਾ ਵੀ ਆਸ਼ਵਾਸਨ ਲਿਆ ਵਾ ਔਰ DC ਸਾਹਿਬ ਨੂੰ ਮਿਲ ਕੇ ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਉਹਨਾਂ ਕੋਲ ਆਪੇ ਦੇਖਣਗੇ ਵੀ ਉਹ ਕੀ ਕਰਨਾ ਵਾ। ਅਸੀਂ ਤਾਂ ਜੋ ਕਮੇਟੀ ਘਰ ਤੱਕ ਸੀ ਉਸ ਤੱਕ ਗੱਲ ਪਹੁੰਚਾਈ ਹੈ ਅਤੇ ਅਸੀਂ ਇੱਕ ਮੈਮੋਰੈਂਡਮ ਵੀ DC ਸਾਹਿਬ ਨੂੰ ਦੇਣ ਜਾ ਰਹੇ ਹਾਂ। ਕੁਛ ਨਾ ਕੁਛ ਆਪਾਂ ਵੀ ਸਰਕਾਰ ਕੋਲੋਂ ਵੀ ਜੇ ਕੋਈ ਕਿਸੇ ਤਰੀਕੇ ਨਾਲ ਵੀ ਸਾਡੀ ਕੋਈ ਹੈਲਪ ਹੋ ਸਕੇ ਤਾਂ ਉਹ ਵੀ ਕਰਨਗੇ।
ਜੀ ਜੀ,
ਇਹ ਆਪਾਂ ਉੱਥੇ ਮੰਗ ਪੱਤਰ ਵੀ ਦੇਣ ਜਾ ਰਹੇ ਹਾਂ।
ਚਲੋ ਸਮੇਂ ਸਮੇਂ ਦੀ ਜ਼ਰੂਰਤ ਵੀ ਹੈਗੀ ਹੈ ਜੀ। ਸੋ ਭਾਜੀ ਰਾਸ਼ੀ ਤੁਸੀਂ ਦਿਓ। ਸੋ ਇਹ ਰਾਸ਼ੀ ਜਿਹੜੀ ਦਿੱਤੀ ਜਾ ਰਹੀ ਹੈ ਜੀ 50,000 ਦੇ ਲਗਭਗ ਜਿਹੜੀ ਹੈ ਸ਼ਿਵ ਭੂਮੀ ਸੇਵਾ ਸਮਿਤੀ ਵੱਲੋਂ ਇਹ ਰਾਸ਼ੀ ਦਿੱਤੀ ਜਾ ਰਹੀ ਹੈ। ਸੋ ਸਮੇਂ ਦੀ ਜ਼ਰੂਰਤ ਹੈ ਜੀ। ਸੋ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਾਂਗੇ ਕਿ ਵੱਧ ਚੜ੍ਹ ਕੇ ਜਿਹੜਾ ਤੁਸੀਂ ਸਹਿਯੋਗ ਦਿਓ ਜੀ, ਕਿਉਂਕਿ ਇਹ ਸਮਾਂ ਔਖੀ ਘੜੀ ਹੈ ਜੀ। ਔਖੀ ਘੜੀ ਵਿੱਚ ਸਾਥ ਦੇਣਾ ਜਿਹੜਾ ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਜੀ। ਸੁਮਿਤ ਜੀ, ਕੀ ਅਪੀਲ ਕਰੋਗੇ ਆਪਣੇ ਸ਼ਹਿਰ ਵਾਸੀਆਂ ਨੂੰ, ਗੁਰਦਾਸਪੁਰ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਥੋੜ੍ਹਾ ਤੇ ਦੇਖੋ, ਮੈਂ ਸ਼ਰਮਾ ਜੀ ਤੁਹਾਡੇ ਮਾਧਿਅਮ ਇੱਕ ਕਹਿਣਾ ਚਾਹੁੰਦਾ ਕਿ ਕੋਈ ਵੀ ਪ੍ਰੋਬਲਮ ਆਉਂਦੀ ਹੈ, ਚਾਹੇ ਹੈਲਥ ਵਿੱਚ ਆ ਜਾਏ, ਚਾਹੇ ਕਿ ਥੋੜ੍ਹਾ ਜਿਹਾ ਨਾ ਪਿੱਛੇ ਨਾ ਹਟੋ, ਇੱਕ ਜੈ ਘੋਸ਼ ਜ਼ਰੂਰ ਕਰੋ। ਤੁਹਾਡੇ ਨਾਲ ਇੱਕ ਨਾ ਇੱਕ ਤੇ ਇੱਕ ਤੋਂ ਦੋ ਤੇ ਦੋ ਤੋਂ ਤਿੰਨ ਹੁੰਦੇ ਆ ਕਰਕੇ ਤੁਸੀਂ ਵੇਖ ਵੀ ਲਓ। ਇਹੋ ਹੀ ਇੱਕ ਐਪੀਸੋਡ ਦੇਖ ਲਓ, ਮੇਰੇ ਖਿਆਲ 'ਚ ਅੱਗੇ ਨਾਲੋਂ ਵੱਧ ਦੁਨੀਆ ਇਹਨਾਂ ਦੇ ਨਾਲ ਜੁੜ ਗਈ ਹੈ।
ਬਿਲਕੁਲ ਜੀ ਬਿਲਕੁਲ।
ਤੇ ਕੋਈ ਨਾ ਸੋਚੋ ਕਿ ਆਪਾਂ ਕੁਛ ਮਾਤਰ ਥੋੜ੍ਹਾ ਜਿਹਾ ਜਿਹੜਾ ਸਹਿਯੋਗ ਕਰਦੇ ਆ ਨਾ, ਉਹ ਥੋੜ੍ਹੇ ਥੋੜ੍ਹੇ ਨਾਲ ਅਸੀਂ ਕਿਤੇ ਐਡਾ ਵੱਡਾ ਢੇਰ ਮਤਲਬ ਮਦਦ ਦਾ ਲਾ ਦਿੰਦੇ ਹਾਂ। ਤੇ ਮੇਰੀ ਇਹੋ ਅਪੀਲ ਹੈਗੀ ਆ, ਕੁਛ ਨਾ ਸੋਚੋ, ਆਪਣਾ ਵੀ ਕਦੇ ਸਮਾਂ ਆ ਜਾਂਦਾ, ਵਕਤ ਆ ਜਾਂਦਾ। ਮੈਂ ਇਹੋ ਗੱਲ ਦਰਸ਼ਨ ਮਹਾਜਨ ਨੂੰ ਵੀ ਕਹਿ ਸਕਦਾ, ਵਕਤ ਦਾ ਕੀ ਆ, ਉੱਤੇ ਥੱਲੇ ਸਾਰਿਆਂ ਨਾਲ ਹੋ ਜਾਂਦਾ ਵਾ। ਤੇ ਮੈਂ ਇਹੋ ਹੀ ਕਹਾਂਗਾ, ਕੋਈ ਵੀ ਸੰਕਟ ਹੈ, ਚਾਹੇ ਵਪਾਰੀਆਂ ਨਾਲ ਹੈ, ਚਾਹੇ ਨਾਨ ਵਪਾਰੀਆਂ ਨਾਲ ਹੈ, ਮੇਰੇ ਖਿਆਲ 'ਚ ਕਿਸੇ ਦੀ ਵੀ ਮਦਦ ਕਰਨ ਤੋਂ ਪਿੱਛੇ ਨਾ ਹਟੋ। ਮੇਰਾ ਤਾਂ ਇਹੋ ਹੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਈ ਜਿੰਨੇ ਤੱਕ ਤੁਹਾਡੇ ਸਵਾਸ ਹੈ, ਇਸ ਕੰਮਾਂ ਵੱਲ ਧਿਆਨ ਜ਼ਰੂਰ ਦਿਓ।
ਬਿਲਕੁਲ ਜੀ ਬਿਲਕੁਲ, ਸ਼ੁਕਰੀਆ ਭਾਜੀ। ਸੋ ਦੇਖੋ, ਇਹ ਟੀਮ ਆ ਜੀ, ਸ਼ਿਵ ਭੂਮੀ ਸੇਵਾ ਸਮਿਤੀ ਦੀ ਪੂਰੀ ਟੀਮ ਆ, ਲਗਾਤਾਰ ਗੁਰਦਾਸਪੁਰ ਵਿੱਚ ਜਿਹੜੀ ਉਪਰਾਲੇ ਕਰ ਰਹੀ ਆ ਜੀ ਔਰ ਸਮਾਜ ਸੇਵਾ ਦੇ ਕੰਮਾਂ ਵਿੱਚ ਜਿਹੜੇ ਹਮੇਸ਼ਾ ਅਗਾਂਹ ਹੋ ਕੇ ਜਿਹੜਾ ਆਪਣਾ ਕਦਮ ਰੱਖਦੀ ਹੈ ਜੀ। ਸੋ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਾਂਗੇ ਕਿ ਵੱਧ ਚੜ੍ਹ ਕੇ ਆਪਣਾ ਸਹਿਯੋਗ ਦਿਓ, ਤਾਂ ਜੋ ਇਹ ਵਪਾਰੀ ਭਰਾ ਜਿਨ੍ਹਾਂ ਦਾ ਨੁਕਸਾਨ ਹੋਇਆ ਜੀ, ਉਹਨਾਂ ਦੀ ਭਰਪਾਈ ਚਲੋ ਜ਼ਿਆਦਾ ਨਹੀਂ ਕਹਿ ਸਕਦੇ, ਪਰ ਜਿੰਨੀ ਕੁ ਹੋ ਸਕਦੀ ਹੈ ਉਨੀ ਕੁ ਤੇ ਕਰ ਸਕਦੇ ਹਾਂ ਜੀ। ਸੋ ਤੁਸੀਂ ਜ਼ਰੂਰ ਸਾਥ ਦਿਓ ਜੀ, ਤੁਹਾਡੇ ਸਾਥ ਨਾਲ ਹੀ ਜਿਹੜਾ ਵਾ ਜੀ ਇਹ ਬਰਕਰਾਰ ਰਹਿਣਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।